ਪਾਕਿਸਤਾਨ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾਉਣ ਲਈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਪੰਤਾਲੀ ਸ਼ਰਧਾਲੂਆਂ ਦਾ ਇੱਕ ਜੱਥਾ ਪਾਕਿਸਤਾਨ ਦੇ ਲਈ ਰਵਾਨਾ ਕੀਤਾ ਗਿਆ। ਗੁਰਦੁਆਰਾ ਰਕਾਬਗੰਜ ਸਾਹਿਬ ਦੇ ਚੇਅਰਮੈਨ ਕੁਲਵਿੰਦਰ ਸਿੰਘ ਅਤੇ ਦਿੱਲੀ ਦੇ ਆਗੂ ਇੰਦਰਪਾਲ ਦੀ ਅਗਵਾਈ ਹੇਠ ਇਹ ਜੱਥਾ ਕੱਲ੍ਹ ਇੱਕੀ ਜੂਨ ਨੂੰ ਅਟਾਰੀ ਦੇ ਵਾਹਗਾ ਬਾਰਡਰ ਰਾਹੀਂ ਪਾਕਿਸਤਾਨ ਪ੍ਰਵੇਸ਼ ਕਰੇਗਾ ਤੇ ਉੱਥੇ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾ ਕੇ ਤੀਹ ਜੂਨ ਨੂੰ ਭਾਰਤ ਵਾਪਸ ਪਰਤ ਆਵੇਗਾ। ਦਿੱਲੀ ਕਮੇਟੀ ਦੇ ਮੈਂਬਰ ਪਰਮਜੀਤ ਸਿੰਘ ਚੰਡੋਕ ਨੇ ਜੱਥੇ ਨੂੰ ਪਾਕਿਸਤਾਨ ਲਈ ਰਵਾਨਾ ਕੀਤਾ।
ਦਿੱਲੀ ਗੁਰਦੁਆਰਾ ਕਮੇਟੀ ਦੇ ਪੰਤਾਲੀ ਯਾਤਰੀ ਜਾ ਰਹੇ ਹੈਗੇ ਨੇ। ਇਹ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਮਨਾਉਣ ਲਈ ਇਹ ਜੱਥਾ ਕੱਲ੍ਹ ਇੱਕੀ ਤਰੀਕ ਨੂੰ ਅ, ਅਟਾਰੀ ਸਰਹੱਦ ਤੋਂ ਵਾਹਗਾ ਸਰਹੱਦ 'ਤੇ ਦਾਖਲ ਹੋਏਗਾ ਔਰ ਤੀਹ ਤਰੀਕ ਨੂੰ ਵਾਪਸ ਇਹ ਜੱਥਾ ਆਏਗਾ। ਤੋ ਇਸ ਜੱਥੇ ਦੇ ਵਿੱਚ ਸਾਡੇ ਦਿੱਲੀ ਗੁਰਦੁਆਰਾ ਕਮੇਟੀ ਵੱਲੋਂ ਸਰਦਾਰ ਕੁਲਵਿੰਦਰ ਸਿੰਘ ਜੀ, ਜੋ ਚੇਅਰਮੈਨ ਨੇ ਰਕਾਬਗੰਜ ਗੁਰਦੁਆਰਾ ਸਾਹਿਬ ਦੇ, ਔਰ ਸਰਦਾਰ ਇੰਦਰਪਾਲ ਸਿੰਘ ਜੀ, ਇਹ ਡਿਪਟੀ ਪਾਰਟੀ ਲੀਡਰ ਨੇ, ਇਹ ਦੋਨਾਂ ਦੀ ਰਹਿਨੁਮਾਈ ਜੱਥਾ ਜਾ ਰਿਹਾ। ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦੇ ਸਹਿਯੋਗ ਦੇ ਨਾਲ ਇਸ ਜੱਥੇ ਨੂੰ ਜੋ ਪਰਮਿਸ਼ਨ ਮਿਲੀ, ਅਸੀਂ ਯਾਤਰੀਆਂ ਨੂੰ ਭੇਜ ਰਹੇ ਹਾਂ ਬੱਸ ਦੇ ਰਾਹੀਂ। ਔਰ ਪ੍ਰਧਾਨ ਸਾਹਿਬ ਸਰਦਾਰ ਹਰਮੀਤ ਸਿੰਘ ਜੀ ਔਰ ਸੈਕਟਰੀ ਸਾਹਿਬ ਕਾਲੂ ਜੀ ਨੇ ਵੀ ਆਉਣਾ ਸੀ, ਪਰ ਕੋਈ ਮੀਟਿੰਗ ਪੈ ਗਈ ਤੇ ਰਵਾਨਗੀ ਵਾਸਤੇ ਦਾਸ ਦੀ ਸੇਵਾ ਲੱਗੀ ਹੈਗੀ ਹੈ। ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਜੱਥਾ ਉੱਥੇ ਜਾ ਕੇ ਜੋ ਦਸ ਦਿਨ ਦੀ ਯਾਤਰਾ ਹੈ, ਗੁਰੂ ਮਹਾਰਾਜ ਦਾ ਨਾਮ ਜਪੇਗਾ ਔਰ ਜਿਹੜੀਆਂ ਉੱਥੇ ਕੋਈ ਮੁਸ਼ਕਲਾਂ ਆਉਣਗੀਆਂ, ਉਹਨਾਂ ਜੱਥੇ 'ਚ ਉਹਨਾਂ ਆ ਰਹੀਆਂ ਉੱਥੇ ਦੇ ਵਕਫ ਬੋਰਡ ਦੇ ਮੈਂਬਰਾਂ ਮੈਂਬਰਾਂ ਨਾਲ ਔਰ ਪੀ ਐਸ ਜੀ ਪੀ ਸੀ ਦੇ ਜਿਹੜਾ ਸਟਾਫ ਦੇ ਨਾਲ ਗੱਲਬਾਤ ਕਰਕੇ ਉਹ ਮੁਸ਼ਕਲਾਂ ਨੂੰ ਦੂਰ ਕਰਨਗੇ। ਔਰ ਅੱਗੇ ਵੀ ਅਰਦਾਸ ਕਰਦੇ ਹਾਂ ਕਿ ਇਹ ਜੱਥੇ ਹਮੇਸ਼ਾ ਵੱਧ ਚੜ੍ਹ ਕੇ ਜਾਂਦੇ ਰਹਿਣ।
ਚੰਡੋਕ ਸਾਹਿਬ, ਕੁੱਲ ਕਿੰਨੇ ਵੀਜ਼ੇ ਅਪਲਾਈ ਹੋਏ ਸਨ, ਕਿੰਨੇ ਮਿਲੇ ਨੇ?
ਟੋਟਲ ਪੰਜ ਸੌ ਵੀਜ਼ੇ ਅਪਲਾਈ ਹੋਏ ਸੀ ਤੇ ਚਾਰ ਸੌ ਨੜਿਨਵੇਂ ਨੂੰ ਵੀਜ਼ਾ ਮਿਲਿਆ ਜੀ। ਤੇ ਇਸ ਵਾਰੀ ਕੁਝ ਰਹਿਮਤ ਹੋਈ ਹੈ, ਅੱਛੀ ਵੀਜ਼ੇ ਮਿਲ ਗਏ ਸਭ ਨੂੰ।
ਉਹਦੇ ਦਿੱਲੀ ਤੋਂ ਕਿੰਨੇ ਵੀਜ਼ੇ ਸੀਗੇ?
ਦਿੱਲੀ ਤੋਂ ਸਾਡੇ ਚੁਰੰਜਾ ਬੰਦੇ ਸਨ ਤੇ ਨੌ ਬੰਦੇ ਸਾਡੇ ਕੱਟੇ ਨੇ, ਕਿਉਂਕਿ ਉਹਦੇ ਕੁਝ ਸਹਿਜਧਾਰੀਆਂ ਨੂੰ ਦੇ ਦਿੱਤਾ ਵੀਜ਼ਾ ਤੇ ਕੋਈ ਸਹਿਜਧਾਰੀਆਂ ਨੂੰ ਨਹੀਂ ਦਿੱਤਾ ਵੀਜ਼ਾ। ਅਸੀਂ ਗੌਰਮੈਂਟ ਨੂੰ ਲਿਖਿਆ ਹੋਇਆ, ਆਪਣੀ ਗੌਰਮੈਂਟ ਨੂੰ ਵੀ, ਪਾਕਿਸਤਾਨ ਗੌਰਮੈਂਟ ਨੂੰ, ਕਿ ਨਾਨਕ ਨਾਮ ਲੇਵਾ ਜਿਹੜੇ ਯਾਤਰੀ ਹੈਗੇ ਨੇ, ਉਹਨਾਂ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਵੀਜ਼ੇ ਦਿਆ ਕਰੋ।
ਪਹਿਲੇ ਤਾਂ ਧੰਨਵਾਦੀ ਹਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹਰਮੀਤ ਸਿੰਘ ਕਾਲਕਾ ਜੀ ਦਾ, ਸੈਕਟਰੀ ਸਾਹਿਬ ਸਾਡੇ ਜਗਦੀਸ਼ ਸਿੰਘ ਜੀ ਕਾਲੋ ਔਰ ਧਰਮ ਪਰਮਜੀਤ ਸਿੰਘ ਚੰਡੋਕ ਜੀ, ਜਿਹੜੇ ਕਿ ਸਾਡੇ ਚੇਅਰਮੈਨ ਹੈ ਮਿਨੋਰਟੀ ਦੇ। ਇਸ ਵਾਰ ਟੀਮ ਲੀਡਰ ਦੇ ਤੌਰ 'ਤੇ ਦਾਸ ਨੂੰ ਭੇਜਿਆ ਜਾ ਰਿਹਾ ਹੈ। ਪੰਤਾਲੀ ਜਿਹੜੇ ਸੰਗਤ ਹੈ ਇੱਥੋਂ ਦੀ, ਪੰਤਾਲੀ ਲੋਕਾਂ ਦੀ, ਉਹਨਾਂ ਦੇ ਨਾਲ ਮੈਂ ਜਾ ਰਿਹਾ ਹਾਂ। ਬਾਕੀ ਜਿਹੜਾ ਉੱਥੇ ਜਾ ਕੇ ਪਤਾ ਚੱਲੇਗਾ। ਅੱਜ ਅਸੀਂ ਇੱਥੋਂ ਜਿਹੜੀ ਯਾਤਰਾ ਸਟਾਰਟ ਕਰਕੇ ਸ਼ਾਮ ਨੂੰ ਦਰਬਾਰ ਸਾਹਿਬ ਪਹੁੰਚਣਾ ਹੈ, ਅੰਮ੍ਰਿਤਸਰ ਰੁਕਾਂਗੇ। ਕੱਲ੍ਹ ਜਿਹੜਾ ਅਸੀਂ ਬਾਘਾ ਬਾਰਡਰ ਪਾਰ ਕਰਨਾ ਹੈ ਅਤੇ ਇਹ ਜਿਹੜਾ ਜੱਥਾ ਹੈ ਤੀਹ ਤਰੀਕ ਨੂੰ ਵਾਪਸੀ ਆਏਗਾ।
ਇੱਕ ਲੋਕਾਂ ਦੇ ਮਨ 'ਚ ਭੁਲੇਖਾ ਹੈ ਕਿ ਪਾਕਿਸਤਾਨ ਦਾ ਵੀਜ਼ਾ ਲੱਗ ਜਾਏ ਤੇ ਫਿਰ ਬਾਕੀ ਕੰਟਰੀ ਦਾ।
ਦੇਖੋ, ਇਹ ਬਹੁਤ ਲੋਕਾਂ ਦੇ ਮਨ 'ਚ ਭੁਲੇਖਾ ਹੈ ਕਿ ਪਾਕਿਸਤਾਨ ਦਾ ਵੀਜ਼ਾ ਲੱਗ ਜਾਏ ਤਾਂ ਸ਼ਾਇਦ ਸਾਨੂੰ ਅਮਰੀਕਾ, ਕੈਨੇਡਾ ਦੇ ਜਾਂ ਹੋਰ ਕੰਟਰੀਆਂ ਦਾ ਨਹੀਂ ਲੱਗੇਗਾ। ਪਰ ਮੈਂ ਆਪ ਜੀ ਨੂੰ ਦੱਸਦਾ ਕਿ ਜਦ ਅਸੀਂ ਵੀਜ਼ਾ ਲੱਗਿਆ, ਮੈਂ ਵੀ ਪੜ੍ਹਿਆ, ਉਹਦੇ ਅੰਦਰ ਸਿਰਫ ਮੈਂਸ਼ਨ ਹੁੰਦਾ ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ, ਪੰਜਾ ਸਾਹਿਬ, ਉਹਦੇ ਇਲਾਵਾ ਤੁਸੀਂ ਹੋਰ ਕਿਤੇ ਨਹੀਂ। ਉਹ ਗੁਰਧਾਮਾਂ ਦਾ ਗਰੁੱਪ ਵੀਜ਼ਾ ਲੱਗਦਾ ਔਰ ਉਹਦੇ ਨਾਲ ਕਦੀ ਵੀ ਕਿਸੇ ਹੋਰ ਕੰਟਰੀ ਦੇ ਵੀਜ਼ਾ ਲੈਣ 'ਚ ਦਿੱਕਤ ਨਹੀਂ ਆਉਂਦੀ। ਜਿਨ੍ਹਾਂ ਨੂੰ ਜਿਹੜੇ ਵੀ ਪਹਿਲੇ ਪਾਕਿਸਤਾਨ ਤੋਂ ਜਿਹੜੀ ਸੰਗਤਾਂ ਹੋ ਕੇ ਆਈ ਹੈ, ਮੈਂ ਸਾਰਿਆਂ ਨੂੰ ਪੁੱਛਿਆ, ਲਗਭਗ ਉਹ ਇੱਥੇ ਆਉਣ ਤੋਂ ਬਾਅਦ ਹੀ ਕੈਨੇਡਾ ਜਾਂ ਅਮਰੀਕਾ ਜਾਂ ਹੋਰ ਅਦਰਸ ਕੰਟਰੀਆਂ ਦੇ ਜਿਹੜੇ ਉਹਨਾਂ ਨੇ ਵੀਜ਼ੇ ਲਿੱਤੇ, ਉਹ ਕੋਈ ਇੱਦਾਂ ਦੀ ਦਿੱਕਤ ਨਹੀਂ ਆਈ। ਤੇ ਮੈਂ ਸੰਗਤ ਨੂੰ ਕਹਾਂਗਾ ਕਿ ਇਹਨੂੰ ਆਪਣੇ ਮਨ ਦੀ ਭਾਵਨਾ ਨੂੰ ਜਿਹੜਾ ਤੁਸੀਂ ਹਟਾ ਕੇ ਉੱਥੇ ਵੱਧ ਤੋਂ ਵੱਧ ਗੁਰੂ ਦੀ ਜਿਹੜੀ ਸਾਡੀ ਨਗਰੀ ਹੈ ਪਾਕਿਸਤਾਨ, ਉਹਦੇ ਅੰਦਰ ਜਾਣਾ ਚਾਹੀਦਾ ਹੈ। ਔਰ ਇਹ ਵੀ ਮੈਂ ਤੇ ਕਹਾਂਗਾ ਕਿ ਅਸੀਂ ਜ਼ਰੂਰ ਉੱਥੇ ਅਰਦਾਸ ਕਰਾਂਗੇ, ਜਿਵੇਂ ਕਰਤਾਰਪੁਰ ਅਸੀਂ ਅੱਜ ਜਾ ਰਹੇ ਹਾਂ ਔਰ ਕਿਸੇ ਵੀ ਟਾਈਮ ਜਾ ਸਕਦੇ ਹਾਂ ਔਰ ਉਹਦੇ ਵਾਸਤੇ ਸਾਨੂੰ ਕੋਈ ਵੀਜ਼ਾ ਲੱਗਣ ਦੀ ਲੋੜ ਨਹੀਂ ਪੈ ਰਹੀ ਹੈ। ਉੱਥੇ ਦੀ ਗੌਰਮੈਂਟ ਨੇ ਜਿਹੜਾ ਹੈ ਇਹ ਜਿਹੜੇ ਬਾਕੀ ਜਿਹੜੇ ਸਾਡੇ ਉੱਥੇ ਧਾਰਮ ਧਾਰਮਿਕ ਸਥਾਨ ਹੈ, ਇੱਥੇ ਵੀ ਜਿਹੜਾ ਹੈ ਕਰਤਾਰਪੁਰ ਦੀ ਤਰਫ ਕੋਰੀਡੋਰ 'ਚ ਜਿੱਦਾਂ ਅਸੀਂ ਜਾਂਦਾ, ਉਹ ਜਾਣ ਦਾ ਜਿਹੜਾ ਸੰਗਤ ਨੂੰ ਮੌਕਾ ਮਿਲੇਗਾ।
ਬਹੁਤ ਮਿਹਰਬਾਨੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜੀ, ਜਿਹਨਾਂ ਸਾਡਾ ਵੀਜ਼ਾ ਲਵਾਇਆ।
ਅਸੀਂ ਗੁਰਦੁਆਰਾ ਪੰਜਾ ਸਾਹਿਬ ਜਾ ਰਹੇ ਹਾਂ ਪਾਕਿਸਤਾਨ। ਉਮੀਦ ਹੈ ਸਾਨੂੰ ਬੜੇ ਕਾਮਯਾਬੀ ਨਾਲ ਜਾਵਾਂਗੇ ਅਤੇ ਕਾਮਯਾਬੀ ਨਾਲ ਆਵਾਂਗੇ। ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਰਕਾਬਗੰਜ ਦੇ ਬੜੇ ਸ਼ੁਕਰਗੁਜ਼ਾਰ ਹਾਂ ਜਿਹੜੇ ਸਾਨੂੰ ਲੈ ਕੇ ਜਾ ਰਹੇ ਨੇ, ਉਹਨਾਂ ਦਾ ਸ਼ੁਕਰ ਅਦਾ ਕਰਦੇ ਹਾਂ।
ਜੀ, ਅਸੀਂ ਰੱਬ ਦਾ ਧੰਨਵਾਦ ਕਰਦੇ ਹਾਂ, ਜਾ ਰਹੇ ਜੱਥੇ ਵਿੱਚ ਪੰਜਾਬ ਪੰਜੇ ਸਾਹਿਬ ਮੱਥਾ ਟੇਕਣ।
ਤੁਹਾਨੂੰ ਕਿਵੇਂ ਜਿਹਾ ਲੱਗ ਰਿਹਾ ਜੀ?
ਅੱਛਾ ਲੱਗ ਰਿਹਾ ਜਾਣਾ।